ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਨਵੜ ਤੋਂ ਖਬਰ ਸਾਹਮਣੇ ਆ ਰਹੀ ਹੈ ਜਿਵੇਂ ਕਿ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਇਨੀ ਦਿਨੀ ਪੰਚਾਇਤੀ ਚੋਣਾਂ ਦਾ ਦੌਰ ਚੱਲ ਰਿਹਾ ਹੈ ਇਸ ਦੇ ਮੱਦੇਨਜ਼ਰ ਪਾਟਪਾ ਦੇ ਸੀਨੀਅਰ ਨੇਤਾ ਸਰਦਾਰ ਫਤਿਹ ਜੰਗ ਸਿੰਘ ਬਾੜਵਾ ਆਪਣੇ ਸਮਰਥਕਾਂ ਸਮੇਤ ਬੀਡੀਪੀਓ ਦਫ਼ਤਰ ਕਾਨਵੜ ਪਹੁੰਚੇ ਇੱਥੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਅੱਜ ਉਹ ਵੀਡੀਓ ਦਫ਼ਤਰ ਕਾਨਵੜ ਆਏ ਹਨ ਪਰ ਇੱਥੇ ਉਹਨਾਂ ਨੂੰ ਕੋਈ ਵੀ ਕਰਮਚਾਰੀ ਨਹੀਂ ਮਿਲਿਆ ਉਹਨਾਂ ਨੇ ਪੰਜਾਬ ਸਰਕਾਰ ਤੇ ਵੱਡੇ ਉਰੋਪ ਲਗਾਏ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ ਅਤੇ ਧੱਕੇਸ਼ਾਹੀ ਨਾਲ ਆਪਣੇ ਸਰਪੰਚ ਬਣਾ ਰਹੀ ਹੈ ਇਸ ਮੌਕੇ ਸਰਦਾਰ ਫਤਿਹ ਜੰਗ ਸਿੰਘ ਬਾਜਵਾ ਨੇ ਕੀ ਕੁੜ ਗਿਆ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਿਹਾ ਹਾਂ ਧਾਰੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਪੱਤਰਕਾਰ ਨਰਿੰਦਰ ਕੌਰ ਪਰਿਵਾਰ ਅਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ ਦੇਖੋ ਗੱਲ ਇਹ ਹੈ ਵੀ ਲੋਕ ਤਾਂ ਬੜੇ ਦਿਨਾਂ ਦੇ ਚੀਕ ਝਾੜਾ ਪਿਆਰ ਸੀਗਾ ਲੋਕ ਕਹਿ ਰਹੇ ਸੀ ਵੀ ਸਾਨੂੰ ਸੈਕਟਰੀ ਨਹੀਂ ਮਿਲ ਰਿਆ ਸਾਨੂੰ ਕਾਗਜ਼ ਨਹੀਂ ਮਿਲ ਰਹੇ ਮੇਰੀ ਕੱਲ ਵੀਡੀਓ ਸਾਹਿਬ ਨਾਲ ਗੱਲ ਹੋਈ ਆਪਕੋ ਟੈਲੀਫੋਨ ਤੇ ਮੈਂ ਕੀਤਾ ਮੈਂ ਵੀਡੀਓ ਸਾਹਿਬ ਤੁਹਾਡਾ ਸੈਕਟਰੀ ਸੋਨੂ ਮੁਸੀ ਜਿਹੜਾ ਉਹ ਮਿਲ ਹੀ ਦਿਆ ਤੇ ਉਹਨੂੰ ਮੈਂ ਕਿਹਾ ਵੀ ਸੋਨੂ ਮੁਸੀ ਤੁਹਾਡਾ ਜਿਹੜਾ ਸੈਕਟਰੀ ਉਹਨੂੰ ਕਿੱਥੇ ਮਿਲੀਏ ਤੇ ਉਹ ਕਹਿਣ ਲੱਗੇ ਜੀ ਵੀ ਉਹ ਸਾਡਾ ਟੈਲੀਫੋਨ ਹੀ ਨਹੀਂ ਚੱਕਦਾ ਬੜਾ ਮਾੜਾ ਜੀ ਬਾਈ ਸਾਹਿਬ ਇਹਦਾ ਕੋਈ ਮੈਂ ਕਿਹਾ ਉਹ ਐਮਐਲਏ ਦੇ ਘਰ ਬੈਠਾ ਹੈ ਉੱਥੇ ਲੋਕ ਇਹਦਾ ਮਤਲਬ ਵੀ ਆਪਣਾ ਹਿੱਤ ਮਾਰ ਕੇ ਤੇ ਐਮਐਲਏ ਦੇ ਪੈਰਾਂ 'ਚ ਲੰਮੇ ਪੈਣ ਤੇ ਫਿਰ ਉਹਨਾਂ ਨੂੰ ਉੱਥੇ ਕਾਗਜ਼ ਮਿਲਣਗੇ ਬੜੇ ਅਫਸੋਸ ਦੀ ਗੱਲ ਹੈ ਡੈਮੋਕ੍ਰੇਸੀ ਦਾ ਪੰਚਾਇਤ ਦੀਆਂ ਇਲੈਕਸ਼ਨਾਂ ਫਾਊਂਡੇਸ਼ਨ ਹੈ ਤੇ ਜੇ ਅੱਜ ਪੰਚਾਇਤ ਦੀਆਂ ਇਲੈਕਸ਼ਨਾਂ ਦੇ ਵਿੱਚ ਇਹ ਹਾਲ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿ ਕੇ ਆਈ ਸੀ ਬੜਾ ਵੱਡਾ ਬਦਲਾਅ ਲੈ ਕੇ ਆ ਰਹੇ ਆ ਤੇ ਆਹ ਬਦਲਾਅ ਜੇ ਨੋਟ ਰੇ ਦੇ ਲੋਕਾਂ ਨੂੰ ਲੁੱਟਵੇ ਕੋਈ ਇੱਥੇ ਕੋਈ ਹੈ ਹੀ ਕੋਈ ਨਹੀਂ ਖਾਲੀ ਕੁਰਸੀਆਂ ਤੁਸੀਂ ਆਪ ਵੇਖਿਆ ਹੈ ਅਸੀਂ ਤੁਹਾਨੂੰ ਇਹ ਚੈਲੰਜ ਹੀ ਕੀਤਾ ਸੀ ਵੀ ਜਾਓ ਵੇਖ ਲਓ ਜੇ ਤੁਹਾਨੂੰ ਉੱਥੇ ਕੋਈ ਮਿਲ ਜੇ ਇੱਕ ਸੱਚੀ ਮਿਲ ਜੇ ਇਲੈਕਸ਼ਨ ਚੱਲ ਰਹੀ ਹੈ ਸਭ ਲੁਕੇ ਹੋਏ ਨੇ ਸਭ ਐਮਐਲਏ ਦੇ ਘਰ ਚ ਬੈਠੇ ਨੇ ਆਮ ਬੰਦਾ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ ਉਹਨੂੰ ਕੌਣ ਰਸੀਦ ਦੇਗਾ ਉਹਨੂੰ ਕੌਣ ਐਨਐਸਸੀ ਦੇਗਾ ਇਹ ਸਰਕਾਰ ਤੋਂ ਕੋਈ ਤਵਕਕੋ ਨਹੀਂ ਕੀਤੀ ਜਾ ਸਕਦੀ ਸਾਰੀਆਂ ਪਾਰਟੀਆਂ ਨੂੰ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਅਸੀਂ ਇਹਦਾ ਐਕਸ਼ਨ ਲਵਾਂਗੇ ਅਸੀਂ ਹਾਈ ਕੋਰਟ ਦੇ ਵਿੱਚ ਇਹਦੀ ਰਿਟ ਵੀ ਪਾ ਰਹੇ ਹਾਂ ਬੀ ਇਲੈਕਸ਼ਨ ਨੂੰ ਨਾ ਲੈਣ ਵਾਇਲਡ ਕਰ ਦੋ ਇਹ ਇਲੈਕਸ਼ਨ ਦਾ ਕੋਈ ਟੁਕ ਨਹੀਂ ਇਹ ਇਲੈਕਸ਼ਨ ਜੇ ਹੋਏਗੀ ਤੇ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਆਪਣੀ ਦੇਖਰੇਖ ਥੱਲੇ ਆਪ ਜੁਮੇਵਾਰੀ ਚੁਕੇ ਨਾ ਤਾਂ ਡੀਸੀ ਮਿਲਦੇ ਨੇ ਨਾ ਐਡੀਸੀ ਮਿਲਦੇ ਨੇ ਨਾ ਐਸ ਡੀ ਐਮ ਤੁਹਾਨੂੰ ਰਾਹ ਦਿੰਦਾ ਹੈ ਨਾ ਵੀਡੀਓ ਰਾਹ ਦਿੰਦਾ ਹੈ ਨਾ ਸੈਕਟਰੀ ਮਿਲਦਾ ਤੇ ਜਾਏ ਕਿੱਥੇ ਬੰਦਾ ਆ ਸਭ ਲੋਕ ਜਿਹੜੇ ਨੇ ਇਹ ਐਨਓਸੀ ਲੈਣ ਲਈ ਸਵੇਰ ਦੇ ਮੇਰੇ ਕੋਲ ਕੱਢ ਕੇ ਆਏ ਅਸੀਂ ਉਸੇ ਬਾਬਤ ਅੱਜ ਇੱਥੇ ਆਏ ਔਰ ਤੁਹਾਨੂੰ ਰਿਕੁਐਸਟ ਕੀਤੀ ਵੀ ਆਓ ਤੁਸੀਂ ਵੀ ਵੇਖੋ ਇੱਥੇ ਕੀ ਹੋ ਰਿਹਾ ਤੁਹਾਡੇ ਸਾਹਮਣੇ ਅੱਜ ਜਿਹੜਾ ਨਗਾ ਨਾਚ ਇਹ ਆਪਣੀ ਤਾਕਤ ਦਾ ਕਰ ਰਹੇ ਨੇ ਇਹ ਤੁਹਾਡੇ ਸਾਹਮਣੇ ਹੈ ਇਹਦਾ ਜਵਾਬ ਅਸੀਂ ਵੀ ਚਾਹੁੰਦੇ ਆ ਵੀ ਜਿਹੜਾ ਤੁਹਾਡਾ ਚੌਥਾ ਥੰਮ ਹੈ ਜਿਹੜਾ ਡੈਮੋਕਰੇਸੀ ਦਾ ਚੌਥਾ ਥੰਮ ਹੈ ਉਹ ਇਹ ਤੁਹਾਡੀ মিডিਆ ਦੇ ਰਾਈ ਤੁਸੀਂ ਜਿਹੜੀ ਲੋਕਾਂ ਦੀ ਆਵਾਜ਼ ਹੈ ਤੁਸੀਂ ਲੋਕਾਂ ਦੇ ਜਿਹੜੇ ਇਹ ਉਹਨਾਂ ਨੂੰ ਪ੍ਰੋਬਲਮਜ਼ ਆ ਰਹੀਆਂ ਇਹ ਪੰਜਾਬ ਸਰਕਾਰ ਤੱਕ ਔਰ ਪੰਜਾਬ ਦੇ ਲੋਕਾਂ ਤੱਕ ਪਹੁੰਚੇ ਇਹ ਕੋ ਹਰ ਪਾਰਟੀ ਨੇ ਆਪਣੇ ਢੰਗ ਨਾਲ ਕਰਨਾ ਹੈ ਡੀਸੀ ਸਾਹਿਬ ਉਹਨਾਂ ਨੂੰ ਮਿਲੇ ਨਹੀਂ ਮਿਲੇ ਕੀ ਗੱਲ ਹੋਈ ਹੈ ਮੈਨੂੰ ਉਸ ਬਾਰੇ ਕੋਈ ਪਤਾ ਨਹੀਂ ਪਰ ਇਹ ਗੱਲ ਪੱਕੀ ਹੈ ਵੀ ਜਿਹੜਾ ਵੀ ਪ੍ਰਸ਼ਾਸਨ ਹੈ ਜਿੰਨਾ ਤੋਂ ਆਮ ਅਸੀਂ ਆਸ ਰੱਖਦੇ ਹਾਂ ਵੀ ਸਾਨੂੰ ਇਨਸਾਫ ਮਿਲੇਗਾ ਜਿੰਦ ਕੋ ਜਾ ਕੇ ਇਨਸਾਫ ਦੀ ਕੋਹਾੜ ਲਾਣੇ ਜੇ ਉਹ ਹੀ ਤੁਹਾਨੂੰ ਨਹੀਂ ਮਿਲਦਾ ਤੇ ਤੁਸੀਂ ਇਹ ਸਮਝ ਸਕਦੇ ਹੋ ਵੀ ਇਹ ਕਿਥੋਂ ਲੀ ਲਈਏ ਇਹ ਮੁੱਖ ਮੰਤਰੀ ਦੇ ਦਫ਼ਤਰ ਤੋਂ ਉਤੋਂ ਦਿੱਲੀ ਤੋਂ ਕੇਜਰੀਵਾਲ ਦੇ ਦਫ਼ਤਰ ਤੋਂ ਇਹ ਹਦਾਇਤ ਕੀਤੀ ਗਈ ਹੈ ਇਹ ਸਰਕਾਰ ਨੂੰ ਵੀ ਅਸੀਂ ਇਹ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਾਂ ਇਹ ਲੁੱਟਣੀਆਂ ਨੇ ਇਹ ਕਿਸ ਤਰੀਕੇ ਦੱਸਣਾ ਪੰਜਾਬ ਦੇ ਲੋਕਾਂ ਨੂੰ ਵੀ ਸਾਡੀ ਵੀ ਜਿਹੜੀ ਹੈ ਜਿਹੜਾ دہشت ਹੈ ਨਾ ਜਿਹੜੀ ਉਹ ਚੱਲਦੀ ਹੈ ਔਰ ਇੱਥੋਂ ਤੱਕ ਵੀ ਇਹ ਗੈਂਗਸਟਰਾਂ ਕੋਲੋਂ ਤੇ ਕੱਲ ਅੱਜ ਮੈਂ ਬਿਆਨ ਪੜ੍ਹ ਰਿਹਾ ਸੀ ਉਹਨਾਂ ਕੋਲੋਂ ਇਹ ਢਬਕੇ ਮਰਾ ਰਹੇ ਨੇ ਉਹਨਾਂ ਦੇ ਸਾਰਾ ਕੁਝ ਹੋ ਰਿਹਾ ਤੇ ਕਦੀ ਇਲੈਕਸ਼ਨ ਹੋ ਰਹੀ ਹੈ ਕਿੱਥੇ ਨੂੰ ਤੁਰ ਪਿਆ ਪੰਜਾਬ ਜਿਹੜਾ ਸੂਰਬੀਰਾਂ ਦਾ ਪੰਜਾਬ ਸੀ ਜਿਹੜਾ ਗੁਰੂਆਂ ਪੀਰਾਂ ਦਾ ਪੰਜਾਬ ਸੀ ਅੱਜ ਉਹ ਕੀ ਇਹ ਪੰਜਾਬ ਦੇ ਜਿਹੜੇ ਗੈਂਗਸਟਰ ਨੇ ਉਹ ਇਹਨਾਂ ਨੂੰ ਜਿਹੜਾ ਰੂਲ ਕਰਨਗੇ ਬੜੇ ਅਫਸੋਸ ਦੀ ਗੱਲ ਹੈ ਔਰ ਮੈਂ ਸਮਝਦਾ ਪ੍ਰਸ਼ਾਸਨ ਬਹੁਤ ਬੁਰੀ ਤਰ੍ਹਾਂ ਫੇਲ ਹੋਇਆ ਹੈ ਔਰ ਅਸੀਂ ਪ੍ਰਸ਼ਾਸਨ ਕੋ ਆਸ ਨਹੀਂ ਕਰ ਸਕਦੇ ਕਿਉਂਕਿ ਦਿਨ ਤੇ ਰਹਿ ਕੇ ਦੋ ਦੋ ਦਿਨਾਂ ਤੱਕ ਤੁਸੀਂ ਕਾਗਜ਼ ਨਹੀਂ ਉੱਥੇ ਪੇਸ਼ ਕਰਦੇ ਤੇ ਤੁਹਾਡਾ ਕੰਮ ਹੋ ਗਿਆ ਫਿਰ ਤੁਸੀਂ ਜੋ ਮਰਜ਼ੀ ਕਹਿੰਦੇ ਰਹੋ ਇਹਨਾਂ ਕਹਿਣਾ ਜੀ ਕੋਈ ਹੈ ਹੀ ਨਹੀਂ ਦੀ ਅਸੀਂ ਇੱਕ ਤਰਫਾ ਜਿਹੜੀ ਇਨੈਕਸ਼ਨ ਜਿੱਤ ਲਈ ਜਿਹੜੀ ਸਰਬਸੰਤੀ ਹੈ ਸਰਬਸੰਤੀ ਦਾ ਮਤਲਬ ਕੀ ਹੁੰਦਾ ਵੀ ਸਾਰਾ ਪਿੰਡ ਸਲਾਹ ਕਰੇ ਵੀ ਇਹ ਮੌਕਾ ਅਸੀਂ ਇਸ ਬੰਦੇ ਨੂੰ ਯੂਨੀਨਿਮਸਲੀ ਦੇ ਰਿਆ ਪਿੰਡ ਦੀ ਬਿਹਤਰੀ ਵਾਸਤੇ ਉਹਦਾ ਯੂਨੀਨਿਮਸ ਇੱਥੇ ਯੂਨੀਨਿਮਿਟੀ ਕੀਤੀ ਜਾ ਰਹੀ ਹੈ ਐਮਐਲਏ ਦੇ ਘਰ ਬੈ ਕੇ ਉਹ ਕਿਉਂ ਕੀਤੀ ਜਾ ਰਹੀ ਹੈ ਤੁਸੀਂ ਸਮਝਦੇ ਹੋ ਵੀ ਤੇਰੇ ਇਹਨੇ ਖਰਚੇ ਹੋਣਗੇ ਤੇਰੇ ਇਹਨਾਂ ਤਰ੍ਹਾਂ ਕਰ ਦਿੰਦੇ ਆ ਤੂੰ ਫਿਕਰ ਕਿਉਂ ਕਰਦਾ ਦੂਜੇ ਦੇ ਕਾਗਜ਼ ਨਹੀਂ ਅਸੀਂ ਆਂ ਦਿੰਦੇ ਇਹ ਕਾਗਜ਼ ਕਿਉਂ ਨਹੀਂ ਐਨਓਸੀਸ ਦਿੱਤੀਆਂ ਜਾ ਰਹੀਆਂ ਸਿਰਫ ਇੱਕ ਵਜਾ ਕਰਕੇ ਵੀ ਇੱਥੇ ਧੰਦ ਲੀਆਂ ਔਰ ਜੋ ਕਰਨਾ ਹੈ ਇਹ ਸਾਰਾ ਕੁਝ ਮਿਲ ਮਲਾ ਕੇ ਹੋ ਰਿਹਾ ਹੈ ਔਰ ਮੈਂ ਇਸ ਦੇ ਵਿੱਚ ਪੰਜਾਬ ਸਰਕਾਰ ਨੂੰ ਟੋਟਲ ਮੈਂ ਸਮਝਦਾ ਵੀ ਦੇ ਆਰ ਇਨਵੋਲਡ ਇਨ ਇਟ ਐਮ ਐਲ ਏ ਜੇ ਕਰ ਰਿਹਾ ਤੇ ਬਹੁਤ ਧੱਕਾ ਕਰ ਰਿਹਾ ਹੈ ਹਰ ਜਗ੍ਹਾ ਹੋ ਰਿਹਾ ਨਾ ਇਹ ਬਟਾਲੇ ਦੀ ਨਹੀਂ ਇਹ ਕਾਦੀਆਂ ਚ ਵੀ ਹੋ ਰਿਹਾ ਹੈ ਇਹ ਬਰਦਾਸਪੁਰ ਵੀ ਹੋ ਰਿਹਾ ਹੈ ਇਹ ਫਤੇਗੜ ਚੂੜੀਆਂ ਚ ਵੀ ਹੋ ਰਿਹਾ ਹੈ ਹਰ ਜਗ੍ਹਾ ਤੰਦਲੀਆਂ ਮਚ ਗਿਆ ਨੇ ਸੋ ਸਰਕਾਰ ਨੂੰ ਔਰ ਮੈਂ ਸਮਝਦਾ ਹਾਈ ਕੋਰਟ ਨੂੰ ਇਹ ਜਿਹੜੀ ਇਲੈਕਸ਼ਨ ਹੈ ਨਾਲ ਇਨਵੋਲਡ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਅਸੀਂ ਅੱਜ ਹੀ ਚਿੱਠੀ ਪਾਵਾਂਗੇ ਅੱਜ ਦਾ ਵੇਰਵਾ ਦਿੰਦਿਆਂ ਹੋਇਆਂ ਵੀ ਇਸ ਇਲੈਕਸ਼ਨ ਨੂੰ ਨਾਲ ਇਨਵੋਲਡ ਕੀਤਾ ਜਾਵੇ